ਹੈਲੋ ਹਾਂ ਹਾਂ ਹਾਲ ਹੋ ਰਿਹਾ ਹਾਂ ਹਾਂਜੀ ਅੰਕਲ ਜੀ ਬੋਲੋ ਓੜੀਆ ਉਦੋਂ ਮੈਂ ਭੋਜ ਦੇ ਬੈਠਣਾ ਸੀਗਾ ਔਰ ਭੋਜ ਦੇ ਵਿੱਚ ਨਿਕਾਲ ਸੀ ਮਰ ਰਿਹਾ ਭੋਜ ਕੇ ਆ ਸੀ ਅੱਛਾ ਠੀਕ ਹੈ ਅੰਕਲ ਜੀ ਮੈਂ ਉਹਦਾ ਸੀ ਕਿਹਨੇ ਸਨ ਹਾਂਜੀ ਇੱਕਮ ਚੁੱਪ ਹੋਏ ਹਾਂ ਹਾਂਜੀ ਅੰਕਲ ਜੀ ਐਂ ਕਹਿੰਦੇ ਸੀ ਮੈਂ ਕਿਹਾ ਕੋਈ ਸਾਡਾ ਮਸਲਾ ਹੱਲ ਕਰਵਾ ਦਿੰਦੇ ਵੀ ਊਮਨ ਚੱਲ ਵਾਲਿਆਂ ਨੇ ਵੀ ਉਦਾਂ ਹੀ ਕਿਹਾ ਸੀਗਾ ਨਾ ਵੀ ਕਹਿੰਦੇ ਵੀ ਆਪ ਦੇ ਪਿੰਡ ਦੇ ਸਰਪੰਚ ਨੂੰ ਵੀ ਜਾਂ ਕੋਈ ਮੋਹਤਵਾਰ ਬੰਦਾ ਹੋਵੇ ਨੂੰ ਲੈ ਕੇ ਆਉ ਕਹਿੰਦੇ ਤੁਸੀਂ ਤੇ ਉਧਰੋਂ ਵੀ ਸੰਨੀ ਨੂੰ ਚਾਹੀਦਾ ਸੀਗਾ ਅੱਛਾ ਹਾਂਜੀ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਆਪਦੇ ਪਿੰਡ ਦਾ ਲੈ ਕੇ ਆਓ ਸ਼ਹਿਰ ਦਾ ਐਮ ਸੀ ਹਾਂ ਉਹਨਾਂ ਨੂੰ ਇਹ ਕਿਹਾ ਸੀ ਸੰਨੀ ਨੂੰ ਵੀ ਤੁਸੀਂ ਆਪਦੇ ਪਿੰਡ ਦਾ ਐਮ ਸੀ ਲੈ ਕੇ ਆਓ ਸ਼ਹਿਰ ਦਾ ਅੱਛਾ ਵੀ ਫੇਰ ਹੀ ਕੋਈ ਫੈਸਲਾ ਹੋਊਗਾ ਅੱਛਾ ਹਾਂਜੀ ਮਿੱਠੇ ਫੈਬਰੀ ਕੋ ਕਿਵੇਂ ਹੈ ਤਰੀਕ ਦਿਨ ਤਰੀਕ 6 ਤਰੀਕ ਦੀ ਪਾਈ ਅੰਕ ਅੱਛਾ ਸੀ ਹਾਂ ਹਾਂਜੀ ਜਨਵਰੀ ਦੀ ਮਾਲ ਕੇ ਮਿਲਣਾ ਹੈ ਹਾਂਜੀ ਬੰਦਿਆ ਮਾਲ ਕੇ ਹੀ ਮਿਲਣਾ ਹੈ ਬੰਦਿਆ ਮਾਰੇ ਹਾਂਜੀ ਉਹ ਮੈਂ ਤੁਹਾਨੂੰ ਐਂ ਕਹਿੰਦੀ ਸੀ ਨਾ ਮੈਂ ਕਿਹਾ ਵੀ ਤੁਸੀਂ ਵੀ ਨਾਨੀ ਵਰਗਿਆਂ ਨੂੰ ਮਿਲ ਲੈਂਦੇ ਵੀ ਕੋਈ ਬੈਠ ਕੇ ਗੱਲਬਾਤ ਕਰ ਲੈਂਦੇ ਤੁਸੀਂ ਆਪ ਹੀ ਕੈਸੇ ਮਿਲਣਾ ਤੋੜ ਅੱਧੀਆਂ ਜੇ ਕੋਈ ਕਰੇਗੀ ਨਾ ਹਾਂਜੀ ਤੁਹਾਨੂੰ ਖੁਸ਼ ਕਰਨੀ ਦਾ ਤੌਰ ਤੇ ਦੇਵਾਂਗਾ ਹਾਂਜੀ ਅੰਕਲ ਜੀ ਹੁਣ ਮੈਂ ਤਾਂ ਬਹੁਤ ਮਿੰਤਾ ਕਰ ਲਈ ਅੰਕਲੋਂ ਆਂਦੀਆਂ ਮੈਂ ਤਾਂ ਉਹਨਾਂ ਦੇ ਚਾਈ ਜਾਨੀ ਹੈ ਹਾਂ ਉਹ ਮੈਂ ਬਰਿਆ ਦਾ ਲਊਂਗਾ ਤੂੰ ਦੱਸ ਹਾਂਜੀ ਮੈਂ ਤੁਹਾਨੂੰ ਹਾਂਜੀ ਮੈਂ ਤੁਹਾਨੂੰ ਇਹ ਕਹਿਨੀ ਹੈ ਨਾ ਵੀ ਕਿਵੇਂ ਨਾ ਕਿਵੇਂ ਕਰਕੇ ਅੰਕਲ ਮੇਰਾ ਘਰ ਵਸਾਓ ਵੀ ਕਿੰਨੇ ਮੇਰੇ ਛੋਟੇ ਛੋਟੇ ਬੱਚੇ ਹੈਗੇ ਮੈਂ ਕਿਵੇਂ ਸੰਭਾਲਣਾ ਉਹ ਵਸਾ ਦੇ ਅਕੜ ਨੂੰ ਖੁਸ਼ ਕਰ ਹਾਂਜੀ ਅਕੜ ਨੂੰ ਖੁਸ਼ ਕਰ ਤੌਰ ਤੇ ਦੇਵਾਂਗਾ ਹਾਂ ਹਾਂਜੀ ਅੰਕਲ ਜੀ ਮੈਂ ਕੋਈ ਕੁਛ ਕਰਾਂ ਕੋਈ ਗੱਲ ਨਹੀਂ ਅੰਕਲ ਤੁਹਾਨੂੰ ਵੀ ਚਾਹ ਪਾਣੀ ਪਿਆ ਦਾਂਗੇ ਜਿੰਨੇ ਕਿਰੋ ਮੈਂ ਅੱਜ ਨੂੰ ਸਾਢੇ ਘੰਟੇ ਕੋ ਬਾਏ ਪੈਂਦਾ ਹਾਂਜੀ ਜੇ ਕੁਛ ਕਰੇ ਨਾ ਮਾਇਆ ਕਿ ਸੋਹਾਂ ਸਾਡੇ ਕੋਲ ਕੋਤੇ ਆਇਆ ਹੈ ਲੋਕ ਕੋਲ ਬ੍ਰੋ ਅੱਛਾ ਕੋਸ਼ ਕਰਨ ਦਾ ਮਤਲਬ ਕਿਵੇਂ ਅੰਕਲ ਹਾਂ ਕੋਸ਼ ਕਰਨ ਦਾ ਮਤਲਬ ਕੀ ਤੁਮਾਂ ਦਾ ਕਰ ਮੈਨੂੰ ਵੀ ਹਾਂਜੀ ਉੱਪਰ ਨਾ ਗੱਲਾਂ। ਦੱਸੋ ਨਾ ਤੁਸੀਂ ਵੀ ਕੀ ਕਹਿੰਦੇ ਹੋ ਤੁਸੀਂ? ਸਾਫ਼ ਕੀ ਕਹਿੰਦੇ ਹੋ ਤੁਸੀਂ? ਸਾਫ਼-ਸਾਫ਼ ਦੱਸੋ ਮੈਨੂੰ ਕੀ ਕਹਿੰਦੇ ਹੋ ਤੁਸੀਂ? ਕੀ? ਮੈਂ ਕਿਹਾ ਸਾਫ਼-ਸਾਫ਼ ਦੱਸੋ ਨਾ ਕੀ ਕਹਿੰਦੇ ਹੋ ਤੁਸੀਂ? ਪਹਿਲਾਂ ਕੱਲ ਵੀ ਆਖਿਆ ਸੀ ਵੀ ਬਰਾਉ ਬਲਾਂਗੇ ਮਾਨੂੰ। ਹਾਂਜੀ ਮੈਂ ਹੈ ਹੀ ਕਹਿੰਨੀ ਆ ਨਾ ਵੀ ਤੁਸੀਂ ਜਾਂ ਤਾਂ ਬੰਟੀ ਵਰਗਿਆਂ ਨਾਲ ਗੱਲ ਕਰੋ ਜਾਂ ਸਨੀ ਨਾਲ ਗੱਲ ਕਰੋ। ਇਹੀ ਮੈਂ ਤੁਹਾਨੂੰ ਅੱਛਾ। ਸਨੀ ਨਾਲ ਖੁੱਪੀ ਗੱਲ ਨਾ। ਕੀ? ਹਾਂਜੀ। ਇਹ ਤਾਂ ਫੇਰ ਮੈਂ ਕਿਹੜੇ ਕਰਾਵੀ ਸਮਝ ਨਹੀਂ ਆਇਆ ਅੰਕਲ ਮੈਨੂੰ ਉਹ ਜੇ ਤੂੰ ਕੁਝ ਕਰ ਲੈ ਮੈਂ ਫਿਰ ਉਹਨਾਂ ਨੂੰ ਕਬੜਾ ਲਵਾ ਫੇਰ ਹੀ ਆ ਨਾ ਕੀ ਕਰਾਂ ਮੈਨੂੰ ਇਹ ਵੀ ਦੱਸੋ ਵੀ ਮੈਂ ਕਰਾਂ ਕੀ ਉਹ ਦੱਸ ਫੇਰ ਉਹ ਨਹੀਂ ਬੋਲ ਕੇ ਆ ਰਹੇ ਤੁਸੀਂ ਦੱਸੋ ਮੈਂ ਤਾਂ ਮੈਨੂੰ ਫੇਰ ਹੀ ਪਤਾ ਲੱਗੂਗਾ ਨਾ ਮੈਂ ਮੈਂ ਕੀ ਕਰਾਂ ਮੈਂ ਤੁਸੀਂ ਦੱਸੋ ਤਾਂ ਸਹੀ ਮੈਂ ਕੀ ਕਰਾਂ ਮੈਂ ਮੈਨੂੰ ਮੈਨੂੰ ਹੋਰ ਕੀ ਕਰਾਂਗੇ ਮੈਨੂੰ ਮੈਨੂੰ ਹੋਰ ਕੀ ਕਰਾਂਗੇ ਤੋਂ ਨੂੰ ਮਿਲਾਂ ਕੇਸ ਟੈਪ ਨਾ ਮਿਲਾਂ ਹਾਂ ਕਿਵੇਂ ਮਿਲਾਂ ਮੈਂ ਤੁਹਾਨੂੰ ਕਿਹਾ ਸੀ ਕੱਲ ਬੀ ਨਾਨੀ ਆਈ ਜਾਂਦੇ ਹੈਗੇ ਆ ਵੀ ਆਪਾਂ ਮਿਲ ਵੀ ਬੈਠ ਜੋ ਤੁਸੀਂ ਕੱਲ ਵੀ ਗੱਲ ਕਿੱਲਾ ਦੇ ਲਗਰਾਉਣ ਤੇ ਤੂੰ ਹਾਂਜੀ ਤੇ ਫਿਰ ਗੱਲ ਤਾਂ ਵੀ ਵੱਡੇ ਹੀ ਕਰਨਗੇ ਨਾ ਮੈਂ ਤਾਂ ਕੋਈ ਗੱਲ ਇਹ ਨਾ ਕਰ ਸਕਦੀ ਨਾਨੀ ਵਰਗੀ ਗੱਲ ਕਰਨ ਦੀ ਚਲੋ ਠੀਕ ਹੈ ਇੰਨੀ ਕਰ ਸਕਦੀ ਹਾਂ ਵੀ ਮੈਨ ਮੇਰੇ ਨਾਲ ਗੱਲ ਕਰਨੀ ਹੈ ਤੁਸੀਂ ਹਾਂ ਹਾਂ ਅੱਛਾ ਹਾਂ ਮੇਰੇ ਨਾਲ ਗੱਲ ਮਤਲਬ ਮੈਂ ਤਾਂ ਤੁਹਾਡੇ ਨਾਲ ਗੱਲ ਕਰ ਹੀ ਜਾਨੀ ਹਾਂ ਲੱਗਦਾ ਨੁਕਾਣ ਮਤਲਬ ਮੈਨੂੰ ਪਤਾ ਅੰਕਲ ਮਤਲਬ ਤੁਹਾਨੂੰ ਕਹੀਏ ਨਹੀਂ ਮੈਨੂੰ ਸਾਫ਼-ਸਾਫ਼ ਗੱਲ ਦੋ ਕੀ ਗੱਲ ਕੀ ਹੈ ਮੈਨੂੰ ਸਾਫ਼-ਸਾਫ਼ ਗੱਲ ਦੱਸੋ ਨਾ ਜੀ ਮੈਂ ਮੈਂ ਕੀ ਕਰ ਮੈਂ ਕਹਾਂ ਤੁਸੀਂ ਮੈਨੂੰ ਸਾਫ਼-ਸਾਫ਼ ਗੱਲ ਦੱਸੋ ਨਾ ਮੈਂ ਕੀ ਕਰ ਸਕਦੀ